ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ ਤੁਸੀਂ ਸਾਰੇ, ਠੀਕ ਠਾਕ ਹੋ? ਮੈਂ ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇੱਕ ਹੋਰ ਨਵੀਂ ਭਰਤੀ ਦੀ ਅਪਡੇਟ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਦਿੱਲੀ ਹੋਮ ਗਾਰਡ ਦੇ ਵਿੱਚ ਵੈਕੈਂਸੀਆਂ ਨਿਕਲ ਕੇ ਆਈਆਂ ਨੇ, 10,000 ਪਲੱਸ ਵੈਕੈਂਸੀ ਇਸ ਭਰਤੀ ਦੇ ਵਿੱਚ। ਤੇ ਬਾਕੀ ਦੀ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਤੇ ਆ ਕੇ ਦੱਸ ਦਿੰਦਾ ਹਾਂ ਕਿ ਇਸ ਭਰਤੀ ਵਿੱਚ ਕੀ ਐਲੀਜੀਬਿਲਟੀ ਰਹਿਣ ਵਾਲੀ ਹੈ, ਕੀ ਸਿਲੈਕਸ਼ਨ ਪ੍ਰੋਸੈਸ ਰਹਿਣ ਵਾਲਾ ਹੈ, ਸਾਰੀ ਇਨਫੋਰਮੇਸ਼ਨ ਤੁਹਾਨੂੰ ਡਿਟੇਲ ਦੇ ਨਾਲ ਦੱਸ ਦਾਂਗਾ। ਤੇ ਜੇਕਰ ਇਹ ਵੀਡੀਓ ਤੁਹਾਨੂੰ ਹੈਲਪਫੁਲ ਲੱਗੇ ਜਾਂ ਫਿਰ ਇਨਫੋਰਮੇਟਿਵ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਬਟਨ ਦਬਾ ਕੇ ਆਲ ਤੇ ਸੈੱਟ ਕਰ ਲਿਓ। ਤੇ ਜੇਕਰ ਇੰਸਟਾਗ੍ਰਾਮ, ਫੇਸਬੁੱਕ ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਇਹ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ ਤੇ ਫੋਲੋ ਕਰਨਾ ਨਾ ਭੁੱਲਿਓ। ਤੇ ਸਟਾਰਟ ਕਰ ਦਿੰਦਾ ਹਾਂ ਵੀਡੀਓ ਨੂੰ ਮੈਂ। ਹੋਮਗਾਰਡ ਦੀ ਜਿਹੜੀ ਵੈਕੈਂਸੀ ਨਿਕਲ ਕੇ ਆਈ ਹੈ ਦੋਸਤੋ, ਇਸ ਦੇ ਵਿੱਚ ਜਿਹੜੀ ਐਪਲੀਕੇਸ਼ਨ ਦੀ ਜਿਹੜੀ ਸਟਾਰਟਿੰਗ ਡੇਟ ਹੈਗੀ 24 ਤਰੀਕ ਪਹਿਲਾ ਮਹੀਨਾ 2024 ਨੂੰ ਇਸ ਭਰਤੀ ਦੇ ਫਾਰਮ ਸਟਾਰਟ ਹੋ ਜਾਣੇ ਤੇ ਕਲੋਜ਼ਿੰਗ ਡੇਟ ਹੈਗੀ 13 ਤਰੀਕ ਦੂਜਾ ਮਹੀਨਾ 2024 ਨੂੰ ਇਸ ਭਰਤੀ ਦੀ ਲਾਸਟ ਡੇਟ ਹੈਗੀ ਐਪਲੀਕੇਸ਼ਨ ਫਾਰਮ ਫਿਲ ਕਰਨ ਦੀ। ਤਾਂ ਆਹ ਵਾਲਾ ਜਿਹੜਾ ਤੁਸੀਂ ਬਲੂ ਕਲਰ ਦੇ ਵਿੱਚ ਜਿਹੜਾ ਤੁਸੀਂ ਇੱਥੇ ਜਿਹੜਾ ਤੁਸੀਂ ਲਿੰਕ ਦੇਖ ਰਹੇ ਹੋ, ਤੁਸੀਂ ਇੱਥੇ ਕਲਿੱਕ ਕਰਕੇ PDF ਮੈਂ ਤੁਹਾਨੂੰ ਟੈਲੀਗ੍ਰਾਮ ਤੇ ਦੇ ਦੇਵਾਂਗਾ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਵੇਗਾ ਟੈਲੀਗ੍ਰਾਮ ਦਾ, ਤਾਂ ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰਨਾ ਤੇ ਆਨਲਾਈਨ ਅਪਲਾਈ ਕਰਨ ਦਾ ਜਿਹੜਾ ਲਿੰਕ ਵੀ ਉਹ ਤੁਹਾਨੂੰ ਉੱਥੇ ਅਵੇਲੇਬਲ ਹੋ ਜਾਊਗਾ। ਤੇ ਦੋਸਤੋ, ਇੱਥੇ ਜਾ ਕੇ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਫਿਲ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਤੁਸੀਂ ਫਾਰਮ ਫਿਲ ਕਰਨ ਦੇ ਲਈ ਜਿਹੜੇ ਤੁਹਾਡੇ ਕੋਲ ਜਿਹੜੇ ਡਾਕੂਮੈਂਟ ਵਗੈਰਾ ਹੋਣੇ ਚਾਹੀਦੇ, ਉਹਨਾਂ ਵਿੱਚ ਕੰਪਲਸਰੀ ਇਹ ਜਿਹੜਾ ਹੋਣੇ ਚਾਹੀਦੇ ਨੇ, ਇੱਕ ਤੁਹਾਡੇ ਕੋਲ ਜਾਂ ਤਾਂ ਕੋਈ ਵੈਲਿਡ ਪਾਸਪੋਰਟ ਸਾਈਜ਼ ਪਾਸਪੋਰਟ ਹੋਵੇ ਜਾਂ ਫਿਰ ਕੋਈ ਤੁਹਾਡੇ ਕੋਲ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਵੋਟਰ ID card ਹੋਵੇ ਜਾਂ ਫਿਰ ਤੁਹਾਡੇ ਕੋਲ ਆਧਾਰ ਕਾਰਡ, ਕੋਈ ਇੱਕ ID proof ਹੋਣਾ ਚਾਹੀਦਾ। ਫੋਟੋ ਤੁਹਾਡਾ ਐਪਲੀਕੇਸ਼ਨ ਫਾਰਮ ਫਿਲ ਕਰਨ ਲਈ ਤੇ ਇੱਕ ਪਾਸਪੋਰਟ ਸਾਈਜ਼ ਦੀ ਫੋਟੋ ਲੱਗੇਗੀ, ਜਿਹੜਾ black sorry white background ਜਾਂ ਫਿਰ ਕਿਸੇ ਵੀ ਇੱਕ ਪਲੇਨ ਬੈਕਗਰਾਉਂਡ ਦਾ ਤੁਹਾਡਾ ਪਾਸਪੋਰਟ ਸਾਈਜ਼ ਫੋਟੋ ਹੋਣੀ ਚਾਹੀਦੀ ਹੈ, ਜੋ ਕਿ 3 ਮਹੀਨੇ ਤੋਂ ਪੁਰਾਣੀ ਜ਼ਿਆਦਾ ਨਹੀਂ ਹੋਣੀ ਚਾਹੀਦੀ। ਤੇ ਉਸ ਤੋਂ ਬਾਅਦ ਜਿਹੜਾ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਜ਼ਰੂਰੀ ਹੈ ਇਸ ਭਰਤੀ ਦੇ ਵਿੱਚ ਤੁਹਾਨੂੰ ਫਾਰਮ ਫਿਲ ਕਰਨ ਦੇ ਲਈ। ਤੇ ਉਸ ਤੋਂ ਬਾਅਦ ਜਿਹੜੇ ਡੁਲੀ ਅਟੈਸਟਡ ਪਾਸਬੁੱਕ ਜਾਂ ਫਿਰ ਬੈਂਕ ਦੀ ਕੋਈ ਅਕਾਊਂਟ ਜਿਹੜੀ ਤੁਹਾਡੀ ਸਟੇਟਮੈਂਟ ਵਗੈਰਾ, ਉਹਦੀ ਵੀ ਤੁਹਾਡੀ ਪਾਸਬੁੱਕ ਲੱਗੇਗੀ ਇਸ ਦੇ ਵਿੱਚ। ਜਦ ਵੀ ਤੁਹਾਡੀ ਕੋਈ ਸਿਲੈਕਸ਼ਨ ਤੋਂ ਬਾਅਦ ਸੈਲਰੀ ਲੱਗੇਗੀ ਤਾਂ ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟ ਲਏ ਜਾਣਗੇ। ਤੇ ਉਸ ਤੋਂ ਬਾਅਦ ਜਿਹੜਾ ਸਰਟੀਫਿਕੇਟ ਤੁਹਾਡੇ ਕੋਲ ਜਿਹੜਾ ਕੋਈ ਵੀ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਡਿਪਾਰਟਮੈਂਟ, ਰੈਵਨਿਊ ਡਿਪਾਰਟਮੈਂਟ, NG, ਇਹ ਤਾਂ ਕੋਈ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਤੁਹਾਡੀ ਮੇਨ ਕੁਆਲੀਫਿਕੇਸ਼ਨ 12ਵੀਂ ਪਾਸ ਹੋਣੀ ਚਾਹੀਦੀ ਹੈ। ਤੇ ਸਰਟੀਫਿਕੇਟ ਜਿਹੜਾ ਉਹਨਾਂ ਕੋਲ ਜਿਹੜੇ ਇੱਥੋਂ ਜਿਹੜੇ ਐਕਸਪੀਰੀਅੰਸ ਜਿਹੜੇ ਹੈਗੇ ਉਹਨਾਂ ਵਾਲੇ ਕੋਲ ਮੰਗੇ ਗਏ ਨੇ। ਤੇ ਬਾਕੀ ਜਿਹੜੇ ਏਜ ਵਾਲੀ ਜਿਹੜੀ ਏਜ ਦਾ ਕ੍ਰਾਈਟੇਰੀਆ ਇਹਦੇ ਵਿੱਚ 20 ਤੋਂ ਲੈ ਕੇ 45 ਸਾਲ ਤੱਕ ਰੱਖਿਆ ਗਿਆ ਹੈ। ਤੇ ਉਸ ਤੋਂ ਬਾਅਦ ਜਿਹੜਾ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਹੈਗੀ 12ਵੀਂ ਪਾਸ ਜਿਹੜੇ ਕੈਂਡੀਡੇਟ ਨੇ ਉਹ ਇਸ ਦੇ ਫਾਰਮ ਫਿਲ ਕਰ ਸਕਦੇ ਨੇ। ਤੇ ਜਿਹੜੀ ਇਸ ਭਰਤੀ ਵਿੱਚ ਜਿਹੜੇ ਹਾਈਟ ਰੱਖੀ ਗਈ 165 ਸੈਂਟੀਮੀਟਰ ਮੁੰਡਿਆਂ ਦੇ ਲਈ ਰੱਖੀ ਗਈ ਹੈ ਤੇ ਫੀਮੇਲ ਕੁੜੀਆਂ ਦੇ ਲਈ ਇੱਥੇ 152 ਸੈਂਟੀਮੀਟਰ ਹਾਈਟ ਰੱਖੀ ਗਈ ਹੈ। ਤੇ ਜਿਹੜੀ ਏਜ ਜਿਹੜੀ ਰੱਖੀ ਗਈ ਹੈ ਇਸ ਦੇ ਵਿੱਚ, ਇਸ ਭਰਤੀ ਵਿੱਚ ਜਿਹੜੀ 30 ਸਾਲ ਤੋਂ ਉੱਪਰ ਜਿਹੜੀ ਹੈਗੀ ਹੈ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਜਿਹੜੀ ਰੇਸ ਹੈ ਹੋਊਗੀ 1600 ਮੀਟਰ ਹੋਊਗੀ, ਜਿਨ੍ਹਾਂ ਨੂੰ 6 ਮਿੰਟ ਦਾ ਟਾਈਮ ਦਿੱਤਾ ਜਾਵੇਗਾ। 30 ਸਾਲ ਦੇ ਵਿਚਕਾਰ ਦੇ ਨੇ ਜਿਹੜੇ, ਤੇ ਜਿਹੜੇ 30 ਸਾਲ ਤੋਂ ਲੈ ਕੇ 40 ਸਾਲ ਦੇ ਵਿਚਕਾਰ ਦੇ ਉਹਨਾਂ ਦੀ ਵੀ 1600 ਮੀਟਰ ਰਨਿੰਗ ਹੋਊਗੀ, ਪਰ ਉਹਨਾਂ ਨੂੰ 7 ਮਿੰਟ ਦਾ ਟਾਈਮ ਦਿੱਤਾ ਜਾਵੇਗਾ। ਇਸੇ ਪ੍ਰਕਾਰ ਹੀ 40 ਤੋਂ ਲੈ ਕੇ 45 ਸਾਲ ਦੇ ਵਿਚਕਾਰ ਜਿਹੜੇ ਨੇ ਉਹਨਾਂ ਨੂੰ 8 ਮਿੰਟ ਦਾ ਟਾਈਮ ਦਿੱਤਾ ਜਾਵੇਗਾ। ਤੇ ਜਿਹੜੇ ਐਕਸ ਸਰਵਿਸਮੈਨ ਹੈਗੇ ਨੇ ਤੇ ਉਹਨਾਂ ਨੂੰ 10 ਮਿੰਟ ਦਾ ਟਾਈਮ ਦਿੱਤਾ ਜਾਵੇਗਾ 1600 ਮੀਟਰ ਕੰਪਲੀਟ ਕਰਨ ਦੇ ਲਈ। ਤੇ ਜਿਹੜੀ ਫੀਮੇਲਸ ਹੈਗੀਆਂ ਉਹਨਾਂ ਨੂੰ 8 ਮਿੰਟ ਦਾ ਟਾਈਮ ਦਿੱਤਾ ਜਾਵੇਗਾ ਜਿਹੜੇ 30 ਸਾਲ ਦੇ ਵਿਚਕਾਰ ਦੀਆਂ ਨੇ। ਤੇ 30 ਸਾਲ ਤੋਂ ਲੈ ਕੇ 40 ਸਾਲ ਦੇ ਵਿਚਕਾਰ ਦੇ ਜਿਹੜੇ ਕੈਂਡੀਡੇਟ ਨੇ, ਕੁੜੀਆਂ ਨੇ ਜਿਹੜੀਆਂ, ਉਹਨਾਂ ਦੀ 1600 ਮੀਟਰ ਰਨਿੰਗ ਲਈ 9 ਮਿੰਟ ਦਾ ਟਾਈਮ ਦਿੱਤਾ ਜਾਵੇਗਾ। 40 ਤੋਂ ਲੈ ਕੇ 45 ਸਾਲ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ 10 ਮਿੰਟ ਦਾ ਟਾਈਮ ਦਿੱਤਾ ਜਾਵੇਗਾ। ਜਿਹੜੀਆਂ ਕੁੜੀਆਂ ਹੈਗੀਆਂ ਐਕਸ ਸਰਵਿਸਮੈਨ ਉਹਨਾਂ ਨੂੰ 1600 ਮੀਟਰ ਦਾ ਟਾਈਮ 12 ਮਿੰਟ ਦਾ ਟਾਈਮ ਦਿੱਤਾ ਜਾਵੇਗਾ। ਤੇ ਐਪਲੀਕੇਸ਼ਨ ਫੀਸ ਇਸ ਵਿੱਚ ਜਿਹੜੀ 100 ਰੁਪਏ ਰੱਖੀ ਗਈ ਹੈ। ਤੇ SC BC ਵਾਲੇ ਜਿਹੜੇ ਹੈਗੇ, SC ਤੇ ST ਵਾਲੇ, ਉਹਨਾਂ ਦੀ ਕੋਈ ਫੀਸ ਨਹੀਂ ਇਸ ਭਰਤੀ ਦੇ ਵਿੱਚ ਫਾਰਮ ਫਿਲ ਕਰਨ ਦੇ ਲਈ।
ਤੇ ਐਪਲੀਕੇਸ਼ਨ ਜਿਹੜਾ ਤੁਹਾਨੂੰ ਦੱਸਿਆ ਹੀ ਮੈਂ ਪਹਿਲਾਂ ਕਿ ਤੁਸੀਂ ਇਸ ਲਿੰਕ ਤੋਂ ਜਾ ਕੇ ਅਪਲਾਈ ਜਿਹੜਾ ਫੋਰਮ ਫਿਲ ਕਰ ਸਕਦੇ ਹੋ ਆਪਣਾ। ਤੇ ਆਹੀ ਸੀਗਾ ਜੀ ਜਿਹੜਾ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਸੀਗੀ, ਜਿਹੜੀ ਬੇਸਿਕ ਜਿਹੜੀ ਤੁਹਾਨੂੰ ਦੇਣੀ ਸੀਗੀ, ਤਾਂ ਬਸ ਇਸ ਵੀਡੀਓ ਵਿੱਚ। ਤੇ ਮਿਲਦਾ ਹਾਂ ਮੈਂ ਤੁਹਾਨੂੰ ਨੈਕਸਟ ਕਿਸੇ ਹੋਰ ਵੀਡੀਓ ਦੇ ਨਾਲ। ਖਿਆਲ ਰੱਖਣਾ ਆਪਣਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।